ਲਓ ਜੀ, ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਆ ਵੀ ਆਪਣਾ ਹੁਣ ਡਾਊਨ ਸੀਲਿੰਗ ਦਾ ਚੱਲ ਰਿਹਾ ਜੀ ਕੰਮ, ਤੇ ਤਕਰੀਬਨ ਸਾਲੇ ਦੇ ਵਿੱਚ ਤਾਂ ਹੀ ਆਪਣਾ ਡਾਊਨ ਸੀਲਿੰਗ ਸਾਈਡਾਂ ਤੇ ਹੋਊਗੀ। ਮਿਸਤਰੀ ਨੇ ਇੱਧਰ ਲਾਇਆ ਹੋਇਆ ਟੈਕ। ਲੈ ਜੀ, ਇੱਧਰ ਕਮਰੇ ਦੇ ਵਿੱਚ ਚੱਲ ਰਿਹਾ ਜੀ ਹੁਣ ਆਪਣਾ। ਕਮਰੇ 'ਚ ਇੰਨਾ ਖਿੱਚਤਾ ਕੰਮ ਸਾਨੂੰ ਨੇ। ਤੇ ਇੱਧਰ ਆਹ ਸੈਂਟਰ 'ਚ ਦੇਖਦੇ ਆ ਜੀ ਹੁਣ ਕਿੱਦਾਂ ਦਾ ਪਾਉਂਦੇ ਆ ਜੀ ਡਿਜ਼ਾਈਨ। ਤੇ ਆਹ ਬਸ ਸਾਈਡਾਂ ਤੇ ਲਾਈਟਾਂ ਪੈ ਜਾਣੀਆਂ, ਤੇ ਬਸ ਚੱਲ ਰਿਹਾ ਜੀ ਕੰਮ ਹੁਣ ਡਾਊਨ ਸੀਲਿੰਗ ਦਾ। ਤੇ ਨਾਲ ਦੀ ਨਾਲ ਫਿਰ ਤੁਸੀਂ ਦੇਖੀ ਜਾਣਾ ਜੀ ਹੁਣ। ਇਹਦੇ ਵਿੱਚ ਵੀ ਹੁਣ ਛੇਕ ਕੱਢ ਕੇ ਹੀ ਨਿਸ਼ਾਨੀਆਂ ਲਾ ਕੇ ਫਿਰ ਲਾਈਟਾਂ ਨੂੰ ਗਲੀਆਂ ਨਿਕਲਣਗੀਆਂ। ਆ ਮੁੰਡਾ ਆਉਣੇ ਵਾਲਾ ਬਸ, ਉਹਦੇ ਆਏ ਤੇ ਫਿਰ ਨਿਸ਼ਾਨੀਆਂ ਲਾਉਣੀਆਂ ਸਾਰੀਆਂ। ਤੇ ਇੱਧਰ ਅੰਦਰ ਕਮਰਿਆਂ ਦੇ ਵਿੱਚ ਹੋ ਗਈ ਦੋਹਾਂ 'ਚ, ਇਹ ਕਮਰੇ 'ਚ ਵੀ ਹੋ ਗਈ ਤੇ ਆਪਣੀ ਇਹ ਕਮਰੇ 'ਚ ਵੀ ਹੋ ਗਿਆ ਕੰਮ ਡਨ। ਆ ਪੌੜੀ ਚੱਕਣੀ। ਲੈ ਜੀ, ਮੁੰਡਾ ਹੋ ਗਿਆ ਲੇਟ ਹਜੇ ਡਾਊਨ ਸੀਲਿੰਗ ਵਾਲਾ। ਹਜੇ ਸੋਨੂੰ ਕਹਿੰਦਾ ਵੀ ਆ ਬਾਹਰ ਕਰ ਲੈਂਦੇ ਆ ਸੈੱਟ ਟਾਈਲਾਂ ਦਾ। ਹਜੇ ਮੁੰਡਾ ਨਾਲ ਦਾ ਸੋਨੂੰ ਦਾ ਉਹ ਵੀ ਨਹੀਂ ਆਇਆ, ਤਾਂ ਕਰਕੇ ਆਪਾਂ ਹੀ ਨਾਲ ਲੱਗੇ ਹੋਏ ਆ। ਬਸ ਇਹਦੇ ਬਸ ਸਾਰਿਆਂ 'ਤੇ ਟੱਕ ਲਾਉਣੇ ਆ। ਮੈਂ ਇੰਨੇ ਕੁ ਲਾ ਛੱਡੇ ਜਿੱਥੇ ਜਿੱਥੇ ਲਾਉਣੀ ਟਾਇਲ। ਇੱਧਰ ਆ ਸਾਰੇ ਮੂਰੇ ਮੂਰੇ ਆ, ਸਾਨੂੰ ਇੱਧਰ ਕੱਚਾ ਜਿਹਾ ਕਰ ਰਿਹਾ।
ਲੈ ਜੀ, ਥੱਲੇ ਵਾਲੀ ਲਾਈਨ ਸ਼ੁਰੂ ਕਰਤੀ ਤੁਹਾਨੂੰ ਨੇ। ਮੁੰਡੇ ਦੀ ਹੱਥ ਦੀ ਸਫਾਈ ਸਿਰ ਐਨ। ਲੈ ਜੀ, ਆਹ ਟਾਇਲ ਆਪਣੀ, ਇਹ ਸਾਰੀ ਇੱਥੇ ਫਰੰਟ ਪਰ ਲੱਗਣੀ ਆ। ਆਹ ਟੱਕ ਟੁੱਕ ਲੱਗ ਗਏ ਸਾਰੀ ਪਰ। ਇੱਧਰ ਆ ਸਾਰਾ ਆ ਲੈਵਲ ਆ ਅੱਜ ਕੱਲ੍ਹ ਚੱਲਦੇ ਜਿਹੜੇ, ਉਹ ਸਾਹਮਣੇ ਲਾਈਨ ਆ ਰਹੀ ਆ। ਆ ਮਿਸਤਰੀ ਆ ਸਾਡਾ, ਇੱਧਰ ਨੂੰ ਦੇਖ ਲੈ ਮਾੜਾ ਜਿਹਾ। ਇਹ ਇਹ ਤੁਹਾਨੂੰ ਸੌਖੀਆਂ ਨਾ ਲਾਉਣੀਆਂ ਵੀ ਇਹਨਾਂ ਦੇ ਟੱਕ ਜਿਹਿਆਂ ਪਿੱਛੇ ਇੱਕ ਦੂਜੇ ਦੇ ਟੱਕਾਂ 'ਚ ਫਸਾਈ ਜਾਣੀਆਂ। ਦੁਈਆਂ ਦਾ ਬੈਲੈਂਸ ਜਿਹਾ ਜ਼ਿਆਦਾ ਬਣਾਉਣਾ ਪੈਂਦਾ
ਇਹਦੇ ਕਹੇ ਤੇ ਸੌਖੇ
ਹੈ ਵੀ ਆਏ ਆਏ ਮੂਹਰੇ ਨੂੰ ਵੀ ਨਹੀਂ ਹੈ ਨਾ, ਮੂਹਰੇ ਨੂੰ ਜਿਵੇਂ ਪੱਥਰ ਜਿਹੇ ਇਹਦੇ ਬਾਹਰਲੇ ਪਾਸੇ ਨੂੰ, ਮਤਲਬ ਇਹਨਾਂ ਵਿੱਚੋਂ ਸਾਫ਼ ਟਾਇਲ ਯਾਰ, ਇਹਦੇ ਚੋਂ ਕਿਹੜੀ ਔਖੀ ਆ ਲਾਉਣੀ? ਉਹ ਦੂਈ ਔਖੀ ਆ ਨਾ ਲਾਉਣੀ। ਇਹਦਾ ਮੂਹਰੇ ਨੂੰ ਵੀ ਨੀ, ਜੇ ਘੱਟ ਵੱਧ ਹੋ ਗਈ ਚੱਲ ਜੂ। ਯਾਰ ਕੰਮ ਔਖਾ ਤਾਂ ਇੱਥੇ, ਸੌਖੀ ਤਾਂ ਰੋਟੀ ਵੀ ਨਹੀਂ ਖਾਣੀ, ਰੋਟੀ ਵੀ ਤੋੜ ਕੇ ਖਾਣੀ ਪੈਂਦੀ ਆ। ਜਾਣੀ ਥੋੜ੍ਹੀ ਬਚਦੀ ਆ ਹਨਾ। ਉਹ ਸੀਮਿੰਟ ਤਾਂ ਫਿਰ ਉਹ ਭਰੇ ਹੋਣੇ ਇਹਨਾਂ ਚ ਥੋੜਾ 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 ਹਨਾ, ਭਰ ਨਹੀਂ ਹੋਣਾ।
ਲੈ ਫਿਰ ਇੰਨੇ ਤੂੰ ਲਾ ਲਾ ਹਨਾ, ਇੱਕ ਦੋ ਲੈਣਾ ਫਿਰ ਮਾਲ ਲੈ ਲੈਂਦੇ ਆ ਹੋਰ ਤੇਰੇ ਸ਼ਾਰਟ। ਲੈ ਜੀ ਇੰਨਾ ਕੁ ਲੱਗ ਗਈਆਂ, ਹਨੇਰਾ ਹੋ ਗਿਆ। ਲਾਈਟਿੰਗ ਦੇਖੋ ਜੰਤਰ ਦੀ। ਬਸ ਹੁਣ ਕੱਲ੍ਹ ਨੂੰ ਕਰਦੇ ਆ ਫਿਰ ਅਗਲਾ ਸ਼ੁਰੂ। ਕੱਲ੍ਹ ਨੂੰ ਸ਼ਾਇਦ ਆਪਣਾ ਆਹ ਸਾਰਾ ਨਿਬੜ ਜਾਵੇ, ਆਪਾਂ ਨੇ ਪਾਰਟ ਹੁਣ ਨਾਲੇ ਜੋੜ ਦੇਣਾ। ਹੁਣ ਕੱਲ੍ਹ ਨੂੰ ਆਹ ਫਰੰਟ ਫਰੰਟ ਵਾਲੀ ਸਾਰੀ ਟਾਇਲ ਲਾ ਦੇਣੀ।